ਗੁਰਦਾਸਪੁਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ 'ਚ ਲਗਾਤਾਰ ਹੀ ਇਜ਼ਾਫਾ ਹੁੰਦਾ ਜਾ ਰਿਹਾ ਹੈ ਤੇ ਚੋਰੀ ਦੀਆਂ ਇਹਨਾਂ ਵਾਰਦਾਤਾਂ ਤੇ ਪੁਲਿਸ ਲਗਾਮ ਲਗਾਉਣ ਦੇ ਵਿੱਚ ਨਾਕਾਮ ਸਾਬਤ ਹੋ ਰਹੀ ਹੈ। ਉਹਨਾਂ ਨੇ ਚੋਰਾਂ ਨੂੰ ਦੱਸਦੇ ਕਿ ਚੋਰਾਂ ਨੇ ਗੁਰਦਾਸਪੁਰ ਦੇ ਵਿੱਚ ਇੱਕ ਵਾਰ ਮੁੜ ਤੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਚੋਰਾਂ ਨੇ ਕਾਰਾਂ ਦੀ ਡੇਟਿੰਗ ਐਪ ਜਿਹੜਾ ਹੈ ਡੇਟਿੰਗ ਪੇਂਟਿੰਗ ਵਾਲੀ ਵਰਕਸ਼ਾਪ ਤੇ ਰਿਪੇਅਰ ਦੇ ਲਈ ਆਈਆਂ ਕਾਰਾਂ ਦੀਆਂ ਬੈਟਰੀਆਂ, ਪੇਂਟਿੰਗ ਵਾਲੇ ਔਜ਼ਾਰ ਤੋਂ ਹੋਰ ਸਮਾਨ ਚੋਰੀ ਕਰ ਲਿਆ। ਇੱਥੇ ਹੀ ਨਹੀਂ ਬਸ, ਚੋਰਾਂ ਦੇ ਕਾਰਾਂ ਦੇ ਟਾਇਰ ਵੀ ਲਾਹ ਕੇ ਫਰਾਰ ਹੋ ਗਏ। ਵਰਕਸ਼ਾਪ ਦੇ ਮਾਲਕ ਵਿਜੇ ਕੁਮਾਰ ਦਾ ਕਹਿਣਾ ਹੈ ਕਿ ਉਸ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ।
ਰਵਿੰਦਰ ਸਿੰਘ ਹੈ ਜੀ, ਤੇ ਇਹ ਬਾਈਪਾਸ ਆਪਣੇ ਗੁਰਦਾਸਪੁਰ ਨੀਅਰ ਪੈਟਰੋਲ ਪੰਪ ਸਾਡੀ। ਅੱਜ ਰਾਤ ਸਰ ਚੋਰਾਂ ਨੇ ਕਾਫੀ ਨੁਕਸਾਨ ਕਰਤਾ ਸਾਡੀ ਵਰਕਸ਼ਾਪ ਦਾ। ਟੂਲਸ, ਗੱਡੀਆਂ ਦੇ ਸਪੇਅਰ ਪਾਰਟਸ ਤੇ ਕੋਈ ਇੰਜਨ ਸਾਡੇ ਖੁੱਲੇ ਖੁੱਲੇ ਸੀ, ਹੋਰ ਨਿੱਕਾ ਮੋਟਾ ਸਮਾਨ ਜਿੰਨੇ ਟੂਲ ਸੀ ਉਹ ਲੈ ਗਿਆ, ਸਪੇਅਰ ਪਾਰਟ ਦਾ ਸਮਾਨ ਲੈ ਗਿਆ। ਕਾਫੀ ਨੁਕਸਾਨ ਹੋਇਆ ਸਾਡਾ, ਗੱਡੀਆਂ ਦੇ ਨੁਕਸਾਨ, ਟਾਇਰ, ਐਕਸਲ, ਕੋਈ ਕਿਤੇ ਮਤਲਬ ਹੁੰਦਾ ਸਾਡਾ ਜਿੰਨਾ ਵੀ ਪਾਰਟਸ ਹੁੰਦੇ ਨਾ, ਉਹ ਕਾਫੀ ਨੁਕਸਾਨ ਲੈ ਗਏ। ਇਹ ਕਾਫੀ ਇਹ ਅੱਜ ਰਾਤ ਦੀ ਜੀ, ਸਵੇਰੇ ਆਏ ਆ ਤੇ ਇੱਥੇ ਵੇਖਿਆ ਵਾ, ਸਵੇਰੇ ਵੇਖਿਆ ਤੇ ਇਹੀ ਕੰਮ।
ਕਦੋਂ ਦੀ ਘਟਨਾ ਜੀ?
ਚਾਰ ਸਾਈਡ ਓਪਨ ਆ ਜੀ, ਚਾਰ ਸਾਈਡ।
ਓਪਨ ਮਤਲਬ ਇਹਦੀ ਫਿਰ ਕਿਵੇਂ ਇਹਦੀ ਸੁਰੱਖਿਆ ਦਾ ਕੀ ਬੰਦੋਬਸਤ ਹੈ?
ਸਰ ਕਿ ਸਰ ਇਹ ਰੱਖਿਆ ਵਾ ਇੱਥੇ ਸਿਕਿਉਰਿਟੀ ਗਾਰਡ।
ਗਾਰਡ ਰੱਖਿਆ ਹੋਇਆ ਵਾ।
ਹਾਂਜੀ ਹਾਂਜੀ, ਕਿਸੇ ਵਜ੍ਹਾ ਕਰਕੇ ਉਹ ਕਹਿੰਦਾ ਮੈਂ ਰਾਤ ਆਇਆ ਨਹੀਂ, ਤੋ ਇੱਕ ਦਿਨ ਚ ਹੀ ਮਤਲਬ ਇਹ ਕੰਮ ਹੋ ਗਿਆ। ਕੰਪਲੇਂਟ ਹਾਂਜੀ ਕਰਵਾਈ, ਥਾਣੇ ਕੰਪਲੇਂਟ ਕਰਵਾਈ ਆ। ਸਵੇਰੇ ਪੁਲਿਸ ਵੀ ਆਈ ਸੀ ਮੌਕਾ ਵੇਖਣ ਤੇ ਕੰਪਲੇਂਟ ਵੀ ਕਰਵਾਈ ਆ।
ਸੀਸੀਟੀਵੀ ਕੋਈ ਲੱਗੇ ਹੋਏ ਇੱਥੇ?
ਸੀਸੀਟੀਵੀ ਨਹੀਂ ਲੱਗੀ ਹੋਈ ਜੀ।
ਕਿੰਨਾ ਕੁ ਨੁਕਸਾਨ?
ਕਿੰਨਾ ਕੁ ਨੁਕਸਾਨ ਹੋ ਗਿਆ ਲਗਭਗ?
ਨੁਕਸਾਨ ਅਸੀਂ ਹੁਣ ਤੱਕ ਦੇਖਿਆ ਵੀ ਕੋਈ ਢਾਈ ਤਿੰਨ ਲੱਖ ਰੁਪਏ ਦੇ ਲੱਗ ਸਕਦੇ ਅਸੀਂ ਪਹੁੰ- ਪਹੁੰਚ ਗਏ ਆ ਜੀ ਇਸ ਤੱਕ। ਮਤਲਬ ਹੁਣ ਮਤਲਬ ਪੁਲਿਸ ਨੂੰ ਕੰਪਲੇਂਟ ਕੀਤੀ ਆ ਵੀ ਪੁਲਿਸ ਦੇ ਹੁਣ ਕੋਈ ਕਾਰਵਾਈ ਕਰੇ, ਸਾਡੇ ਸਮਾਨ ਦੀ ਭਰਪਾਈ ਹੋ ਸਕੇ ਮਾੜਾ ਮੋਟਾ। ਕਿ ਕਬਾੜੀਆਂ ਨੂੰ ਵੇਚਿਆ ਹੋਊਗਾ ਉਹਨਾਂ ਨੇ, ਕਿਹਨਾਂ ਨੇ, ਅਮਲੀ ਜਿੰਨੇ ਵੀ ਜਿਹੜੇ ਵੀ ਹੈਗੇ ਨੇ। ਸਰ ਉਹ ਕੰਧਾਂ ਟੱਪ ਕੇ ਅੰਦਰ ਆਇਆ ਜੀ ਤੇ ਸਾਡੇ ਤਾਲਾ ਨੂੰ ਇੱਕ ਡੈਮੇਜ ਕੀਤਾ ਬਾਹਰ ਵਾਲੇ ਨੂੰ, ਫਿਰ ਦੌੜੇ ਨੇ ਸਮਾਨ ਲੈ ਕੇ ਕਾਫੀ। ਜਿੱਦਾਂ ਅਸੀਂ ਸਵੇਰੇ ਵੇਖਿਆ ਉੱਥੇ ਹੀ ਦੱਸਤਾ ਪੁਲਿਸ ਨੂੰ ਅਸੀਂ।
ਮੇਰਾ ਨਾਮ ਵਿਜੇ ਕੁਮਾਰ ਹੈ ਜੀ। ਵਰਕਸ਼ਾਪ ਸਾਡੀ ਬੱਸ ਸਟੈਂਡ ਤੋਂ ਕੋਈ ਪੰਜ ਸੌ ਮੀਟਰ ਪਠਾਨਕੋਟ ਰੋਡ ਤੇ ਹੈ। ਤਾਂ ਦੇਖੋ ਜੀ, ਅਸੀਂ ਤੇ ਸਵੇਰੇ ਜਦੋਂ ਆ ਕੇ ਦੇਖਿਆ ਆ, ਗੇਟ ਖੋਲਣ ਲੱਗੇ ਆ ਤੇ ਵੇਖਿਆ ਬਾਹਰ ਸਮਾਨ ਪਿਆ ਦਾ ਸੀ ਥੋੜਾ ਜਿਹਾ। ਜਦੋਂ ਮੈਂ ਨਾਲ ਆ ਮੇਰਾ ਬੱਲਾ ਸਾਡੇ, ਮੈਂ ਕਿਹਾ ਬੱਲਿਆ ਸਮਾਨ ਬਾਹਰ ਪਿਆ। ਇਹ ਕਹਿੰਦਾ ਨਹੀਂ ਭਾਈ, ਸਮਾਨ ਤੇ ਮੈਂ ਕੱਲ ਵਰਤਿਆ ਹੀ ਨਹੀਂ ਕੋਈ ਇਹੋ ਜਿਹਾ। ਜਦੋਂ ਅੰਦਰ ਗੇਟ ਖੋਲਿਆ ਤੇ ਅੰਦਰ ਦੇਖਿਆ ਸਾਰਾ ਹੀ ਸਮਾਨ, ਗੱਡੀ ਦੀਆਂ ਬੈਟਰੀਆਂ ਸੀ, ਕੁਛ ਹੈੱਡ ਹੀ ਗੱਡੀ ਦਾ, ਐਕਸਲ ਹੀ, ਸਾਡੇ ਟੂਲ ਕਾਫੀ ਸੀ, ਤੇ ਇੱਕ ਗੱਡੀ ਦੇ ਹੋਰ ਕੀ ਹੈ ਅਲਾਈ ਵੀਲ ਟਾਇਰ ਲਾਹ ਕੇ ਲੈ ਗਏ ਆ। ਕਾਫੀ ਨੁਕਸਾਨ ਸਾਡਾ ਹੋ ਗਿਆ।
ਕਾਫੀ ਨੁਕਸਾਨ ਆ ਜੀ।
ਸਪੇਅਰ ਪਾਰਟਸ ਅੰਦਰ ਨਵਾਂ ਸੀ, ਉਹ ਵੀ ਚੁੱਕ ਕੇ ਲੈ ਗਏ ਆ। ਬਾਕੀ ਕਾਗਜ਼ ਪੱਤਰ ਵੀ ਸਾਡੇ ਕਾਫੀ ਸੀ, ਪਰ ਕਾਗਜ਼ਾਂ ਦਾ ਅਜੇ ਤਾਂ ਸਾਨੂੰ ਪਤਾ ਨਹੀਂ ਲੱਗ ਰਿਹਾ, ਬਸ ਦੇਖਣੇ ਆ ਸ਼ਾਇਦ ਕੋਈ ਕਾਗਜ਼ ਪੱਤਰ ਵੀ ਸਾਡੇ ਕੋਲ ਹੋਏ ਆ। ਐਂਟਰ ਕੰਧਾਂ ਟੱਪ ਕੇ ਹੋਇਆ ਜੀ।
ਅੱਛਾ।
ਹਾਂ, ਇੱਕ ਪਾਸੇ ਮਿੱਟੀ ਪੈ ਗਈ ਦੀ, ਇੱਧਰ ਉੱਚਾ ਹੋ ਗਿਆ ਤਾਂ ਉਹ ਸ਼ਾਇਦ ਇੱਧਰੋਂ ਐਂਟਰ ਹੋਏ।
ਤੇ ਗਾ- ਨਹੀਂ ਲੱਗਾ ਤੇ ਗਾਰਡ ਵਗੈਰਾ ਕੋਈ
ਸੀਸੀਟੀਵੀ ਨਹੀਂ ਲੱਗਾ ਹਾਂ, ਗਾਰਡ ਰੱਖਿਆ ਸੀ ਰਾਤ, ਪਰ ਉਹ ਕੱਲ ਆਇਆ ਨਹੀਂ।
ਕੱਲ੍ਹ ਆ ਨਹੀਂ ਸਕਿਆ।
ਕੱਲ ਨਹੀਂ ਆ ਸਕਦਾ, ਉਹਦੀ ਤਬੀਅਤ ਠੀਕ ਨਹੀਂ ਸੀ, ਕੱਲ ਨਹੀਂ ਆਇਆ।
ਨੁਕਸਾਨ ਕਿੰਨਾ ਕੁ ਹੋਇਆ ਕੋਈ ਐਸਟੀਮੇਟ?
ਨੁਕਸਾਨ ਕੋਈ ਢਾਈ ਤਿੰਨ ਲੱਖ ਦੇ ਕਰੀਬ ਸਾਡਾ ਨੁਕਸਾਨ ਹੈ ਜੀ।
ਕੰਪਲੇਨ ਕੀਤੀ ਗਈ?
ਹਾਂਜੀ, ਕੰਪਲੇਨ ਕਰ ਰਹੇ ਹਾਂ।
ਮੇਨ ਆਪਣੇ ਇੱਥੇ ਸਮਾਨ ਕੀ ਕੀ ਪਿਆ ਹੁੰਦਾ ਵਾ ਜਿਹੜਾ ਜ਼ਿਆਦਾ?
ਸਮਾਨ ਦੇਖੋ, ਸਾਡੇ ਕੋਲ ਤਾਂ ਪੱਚੀ ਤੀਹ ਗੱਡੀਆਂ ਅੰਦਰ ਲੱਗੀਆਂ ਹੁੰਦੀਆਂ, ਬਾਕੀ ਸਪੇਅਰ ਪਾਰਟਸ ਵੀ ਹੈਗੇ ਆ। ਗੱਡੀਆਂ ਖੁੱਲੀਆਂ ਆ, ਉਹਦੇ ਕਿਸੇ ਦਾ ਇੰਜਨ ਖੁੱਲਿਆ, ਦੇਖ ਦੇਖ ਸਕਦੇ ਹੋ ਤੁਸੀਂ, ਇੰਜਨ ਖੁੱਲੇ ਤੇ ਗੇਅਰ ਖੁੱਲੇ ਤੇ ਸਾਰਾ ਸਮਾਨ ਖੁੱਲਿਆ ਪਿਆ।
ਟੂਲਸ ਬੜੇ ਮਹਿੰਗੇ ਸਾਡੇ।
ਹਾਂ, ਟੂਲ ਕਾਫੀ ਮਹਿੰਗੇ ਆ, ਸਾਡੇ ਗੰਨਾਂ ਪੇਂਟ ਕਰਨ ਵਾਲੀਆਂ, ਕੰਪਰੈਸ਼ਰ ਕੰਪਰੂਸਰ, ਜੋ ਵੀ ਸਮਾਨ ਨਿੱਕੇ ਮੋਟੇ ਕਾਫੀ ਅਹ, ਗੁੰਮ ਹੋ ਗਿਆ। ਅਸੀਂ ਤੇ ਮਤਲਬ ਕਿ ਦਿਹਾੜੀਦਾਰ ਬੰਦਿਆਂ ਨੂੰ ਦਿੱਕਤ ਤੇ ਆਏਗੀ ਜੀ। ਹਾਂ,
ਕੀ ਮੰਗ ਕਰਦੇ ਤੁਸੀਂ?
ਮੰਗ ਕਰਦੇ ਜੀ ਉਹ ਬੰਦਿਆਂ ਨੂੰ ਫੜਿਆ ਜਾਏ, ਕਾਰਵਾਈ ਕੀਤੀ ਜਾਏ, ਸਾਡਾ ਸਮਾਨ ਜੇ ਮਿਲ ਸਕਦਾ ਤੇ ਸਾਨੂੰ ਵਾਪਸ ਦਵਾਇਆ ਜਾਏ।
ਕੰਪਲੇਂਟ ਕੀਤੀ ਹੈ?
ਹਾਂਜੀ, ਕੰਪਲੇਂਟ ਕਰ।
ਕੀ ਕਹਿੰਦੇ?